ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਸੂਈ ਮੱਝ ਦਿਖਾਉਣੀ ਆ, ਮਗਰ ਇਹਦੇ ਕੱਟਾ, ਤੇ ਇੱਕ ਤੁਹਾਨੂੰ ਆ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ।
ਬੂਰੀ ਨੀਲੀ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ?
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਮਾਲ ਵੇਖਿਆ ਜੀ।
ਠੀਕ ਹੈ, ਕਿੰਨੇ ਕੁ?
ਮਾਲ ਤਾਂ ਕਿਉਂ ਕੰਮ ਜੇ ਕਰਾਂਗੇ ਸਹੀ ਤੇ ਮਹਾਰਾਜ ਆਪੇ ਸਹੀ, ਸਾਰੇ ਕੰਮ ਹੀ ਸਹੀ ਹੁੰਦੇ ਆ।
ਹਾਂਜੀ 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 ਹਾਂਜੀ
ਇਹ ਗੱਲ ਆ। ਚਲੋ ਮਹਾਰਾਜ ਸਾਡੇ ਵੀਰ ਭਰਾ ਮੋਗੇ ਵੱਲੋਂ, ਜੀਰੇ ਵੱਲੋਂ ਜਦੋਂ ਪੈਸੇ ਪੂਸੇ ਵਿਚਾਰੇ ਅਕਾਊਂਟ 'ਚ ਪਾ ਦਿੰਦੇ ਆ, ਤਾਂ ਆਪਾਂ ਵੀ ਉਹਨਾਂ ਦੀ ਇਮਾਨਦਾਰੀ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ ਠੀਕ ਹੈ।
ਕਈ ਬੰਦਿਆਂ ਨੂੰ ਵੀਰ ਜੀ ਆਪਾਂ ਕਹਿੰਦੇ ਘੱਟ ਆ, ਮੁੜ ਕੇ ਉਹ ਵੀ ਵਿਚਾਰੇ ਫਿਰ ਪਰੇਸ਼ਾਨ ਹੁੰਦੇ ਆ। ਅਗਲੇ ਦੁੱਧ ਵਾਸਤੇ ਮੰਨ ਲਓ ਮੱਝ ਵਾਲੇ ਦੁੱਧ ਵਾਸਤੇ ਪੈਸੇ ਆਪਾਂ ਨੂੰ ਦੇਣੇ ਆ, ਤੇ ਜੇ ਮੰਨ ਲਓ ਦੁੱਧ ਹੀ ਨਹੀਂ ਥੱਲੇ ਦਾ ਫਿਰ ਉਹਨਾਂ ਫੰਡਰ ਦੇ ਪੈਸੇ ਥੋੜ੍ਹੇ ਦੇਣੇ ਆਪਾਂ।
ਹਾਂਜੀ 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 ਇਹ ਤੇ ਗੱਲ ਤੁਹਾਡੀ।
ਮੈਂ ਇਹਦਾ ਨਾ ਸੱਚਾ ਸੁੱਚਾ ਕੰਮ ਕਰੀਏ ਸਾਰੇ ਵੀਰ ਭਰਾ ਦੇ, ਸਾਰੀ ਵਧੀਆ ਸੂਤਰ ਚੱਲਦੀ ਉਹ ਸਾਰਿਆਂ ਦੇ।
ਬਾਕੀ ਇਹ ਆ ਕਿ ਕੋਈ ਦਿਲੋਂ ਨਾ ਕੋਈ ਮਾੜਾ ਕਰੋ, ਕੁਦਰਤੀ ਹੋ ਜੇ ਤੇ ਹੋ ਜੇ।
ਦਿਲੋਂ ਨਾ ਕੋਈ ਮਾੜਾ ਜਿਹਾ, ਚਲੋ ਆਪਣੇ ਕਈ ਵਾਰ ਇਹ ਕਰਮਾਂ ਵਾਲੀਆਂ ਸੱਚੇ ਬੰਦੇ ਨੂੰ ਝੂਠਿਆਂ ਪਵਾ ਦਿੰਦੀਆਂ ਜੀ। ਸਹੀ ਗੱਲ ਜੀ।
ਹਾਂਜੀ ਹਾਂਜੀ ਠੀਕ ਹੈ।
ਹੁਣ ਆਪਾਂ ਕਹਿਣ ਦੇ ਕਿਸੇ ਕਿਸੇ ਵਾਧਾ ਘਾਟਾ ਤਾਂ ਸਿਆਲ ਆ, ਠੰਡ 'ਚ ਕਿਤੇ ਹੋ ਜਾਂਦਾ ਵਾ, ਤੇ ਮੈਂ ਜਿੰਨਾ ਮਰਜ਼ੀ ਸੱਚਾ ਹੋਵਾਂ ਨਾ, ਕਿਸੇ ਲਈ ਇਹਨਾਂ ਝੂਠਿਆਂ ਪਵਾ ਦੇਣਾ ਕਿਸੇ ਲਈ।
ਹਾਂਜੀ ਹਾਂਜੀ ਹਾਂ ਹਾਂਜੀ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ।
ਇਹ ਗੱਲ ਹੁੰਦੀ ਕਿਸੇ ਨਾਲ। ਸੋਨੂੰ ਭਾਈ ਦੇ ਸਾਰੇ ਕੰਮ ਹੀ ਡੰਗਰੀ ਇਦਾਂ ਦੇ ਹੁੰਦੇ ਆ, ਪਰ ਅਸੀਂ ਦਿਲੋਂ ਆਨੇ ਮਹਾਰਾਜ ਨੂੰ ਅਸੀਂ ਯਾਦ ਕਰਕੇ ਆਨੇ ਆ, ਪਰ ਆਪਾਂ ਦਿਲੋਂ ਕਿਸੇ ਨਾਲ ਮਾੜਾ ਨਹੀਂ ਕਰਦੇ।
ਅੱਛਾ ਅੱਛਾ, ਠੀਕ ਹੈ, ਕੁਦਰਤੀ ਹੋ ਜੇ ਤੇ ਹੋ ਜੇ।
ਰੱਬ ਵੱਲੋਂ ਕਿਤੇ ਵਾਧਾ ਘਾਟਾ ਉੱਨੀ ਇੱਕੀ ਸੌ ਵਾਲਾ ਹੋ ਜੇ ਹੋ ਜੇ ਹੋ ਜੇ, ਪਰ ਰੱਬ ਵੀ ਨਹੀਂ ਮਾੜਾ ਕਰਦਾ ਕਿਸੇ ਦਾ ਉਦਾਂ।
ਬਾਕੀ ਠੀਕ ਠੀਕ ਹੈ ਜੀ।
ਆਹੋ
ਬਾਕੀ ਇਹ ਹੈ ਕਿ ਚਲੋ ਜੇ ਕਿਤੇ ਵਾਧਾ ਘਾਟਾ ਹੋ ਵੀ ਜਾਂਦਾ, ਉਹ ਫਿਰ ਅਗਲੇ ਨਾਲ ਥੋੜ੍ਹਾ ਬਹੁਤਾ ਵਾਧਾ ਘਾਟਾ ਕਰ ਲਓ।
ਹਾਂ, ਥੋੜਾ ਬਹੁਤਾ ਤਾਂ ਠਾ ਜੇ ਆਪਾਂ ਭਾਈ ਕਿਸੇ ਦਾ ਫੋਨ ਨਹੀਂ ਚੁੱਕਦੇ ਜਾਂ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ, ਆਪਾਂ ਨੇ ਜੋ ਕਰਨਾ ਫਿਰ ਤੇ ਕੰਮ ਖਰਾਬ ਹੁੰਦਾ ਵਾ।
ਹਾਂਜੀ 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 ਹਾਂਜੀ
ਅਸੀਂ ਇਹਨੇ ਚਲੋ ਰਲ ਮਿਲ ਕੇ ਵੀਰ ਕਿਸੇ ਨੂੰ ਲੇਸ ਨਾ ਲੱਗੇ, ਆਪਾਂ ਵੀ ਜੇ ਹਜ਼ਾਰ ਦੋ ਹਜ਼ਾਰ ਬੰਦਾ ਉਧਰ ਉਧਰ ਕਰ ਲਏ ਨਾ ਤੇ ਕੁਛ ਨਹੀਂ ਹੁੰਦਾ ਫਿਰ।
ਹਾਂਜੀ ਹਾਂਜੀ ਕਿਉਂਕਿ ਜੇ ਕਿਸੇ ਵੀਰ ਨੇ ਸਾਲ 'ਚ ਮੱਝ ਇੱਕ ਲੈਣੀ ਆ ਤੇ ਉਹ ਵੀ ਜੇ ਗਲਤ ਨਿਕਲ ਆਵੇ।
ਹੁਣ ਮੰਨ ਲਓ ਕਿਸੇ ਨੇ ਆਹ ਮੰਨ ਲਓ ਮੱਝ, ਹੁਣ ਕਿਸੇ ਨੇ ਪੈਸੇ ਕਿੱਦਾਂ ਜੋੜੇ ਕਿੱਦਾਂ ਨਹੀਂ ਜੋੜੇ, ਉਹਨੇ ਇੱਕ ਮੱਝ ਲੈਣੀ, ਕੋਈ ਸੋਚੂ ਯਾਰ ਦੁੱਧ ਦਸ ਕਿਲੋ ਚੋਵਾਂਗੇ, ਤੇ ਜੇ ਕਿਸੇ ਦੇ ਘਰ ਜਾ ਕੇ ਦਵੇ ਦੋ ਤਿੰਨ ਕਿਲੋ ਤੇ ਫਿਰ ਅਗਲੇ ਨੇ ਕਲਪਨਾ ਹੀ ਭਾਜੀ।
ਹਾਂਜੀ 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 ਚਲੋ ਇਹ ਆ ਕਿ ਸਾਰੇ ਸਾਫ ਸੁਥਰਾ ਕਰਨਾ।
ਇਹ ਗੱਲਾਂ ਵਾ। ਹਾਂਜੀ, ਸਭ ਵਧੀਆ, ਮਹਾਰਾਜ ਕਿਰਪਾ ਸੀ। ਚਲੋ ਜਿੰਨਾ ਆਨੇ ਉਨਾ ਹੀ ਨਿਕਲਦਾ ਵਾ। ਆਹ ਤੁਹਾਡੇ ਸਾਹਮਣੇ ਫੋਨ ਵੀਰ ਭਰਾਵਾਂ ਦੇ ਹੁੰਦੇ ਆ।
ਹਾਂਜੀ ਹਾਂਜੀ
ਸੱਚ ਹੀ ਕੱਲ ਮੱਝਾਂ ਵੇਚੀਆਂ ਵੀ ਸਹੀ ਆ, ਉਹ ਗਾਂ ਕੱਲ ਚਿੱਟੀ ਦਿੱਤੀ ਆ।
ਠੀਕ ਹੈ
ਮੈਂ ਵੀਰ ਨੂੰ ਰਾਤੀ ਫੋਨ ਲਾਇਆ ਸਵੇਰੇ ਦਾ, ਭਾਈ ਠੀਕ ਹੈ, ਦੁੱਧ ਅੱਠ ਕਿਲੋ ਹੈਗਾ ਵਾ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂ, ਉਹ ਵੀ ਤਸੱਲੀ ਬਸ।
ਬਾਕੀ ਅਸੀਂ ਤਾਂ ਇਹੀ ਕਹਿੰਦੇ ਆ, ਵਪਾਰੀ ਵੀ ਸਾਫ ਸੁਥਰਾ ਕੰਮ ਕਰਨਾ ਤੇ ਜਿਹੜੇ ਖੜਨ ਵਾਲੇ ਉਹ ਵੀ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਖੜਨਾ ਹਨਾ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ। ਤੇ ਪਹਿਲਾਂ
ਨੰਬਰ ਸਹੀ ਪਾਇਆ ਕਰੋ, ਤੁਸੀਂ ਵੀ ਗਲਤ ਪਾ ਦੇ ਯਾਰ।
ਉਹ ਥੋੜਾ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ, ਕੱਲ ਡਿਪਟੀ ਭਾਈ ਦਾ ਥੋੜਾ ਜਿਹਾ ਗਲਤ ਪੈ ਗਿਆ ਸੀ ਨੰਬਰ।
ਆਹੋ ਹਾਂਜੀ, ਆ ਇਦਾਂ ਫਿਰ ਨੰਬਰ ਸਹੀ ਪਾਇਆ ਕਰੋ।
ਤੇ ਪਹਿਲਾਂ ਮੱਝਾਂ ਵਿਖਾ ਦਈਏ, ਗਾਵਾਂ ਵਿਖਾ ਦਈਏ?
ਮੱਝਾਂ ਤੋਂ ਸ਼ੁਰੂ ਕਰ ਲਓ, ਇੱਥੇ ਝੋਟੀ ਦੇ ਕਰ ਲਓ।
ਕਿਹੜੀ ਵਿਖਾ ਦਈਏ ਪਹਿਲਾਂ?
ਆਹ ਦੂਜਾ ਸੂਆ ਝੋਟੀ ਜੀ।
ਝੋਟੀ ਜੇ?
ਹਾਂ, ਦੂਜਾ ਸੂਆ ਇਹ, ਲਿੱਸੀ ਥੋੜੀ ਸਾਂਭੀ ਨਹੀਂ ਕਿਸੇ ਨੇ। ਦੇਖੋ ਥਾਣ ਥੋੜੀ ਵੇਖੋ, ਸੀ ਆ ਵੇਖੋ, ਮਗਰੋਂ ਲਿਆਓ, ਬੰਨ ਲਓ ਥੱਲੇ, ਕਦੇ ਤੋੜ ਦੂ।
ਅੱਛਾ, ਠੀਕ ਹੈ
ਵੇਖੋ ਤੁਸੀਂ ਢਿੱਲ ਵੇਖੋ ਥੱਲੇ, ਆਹ ਵੇਖੋ ਥਾਣ ਵੇਖੋ ਕੀ ਲੱਗਾ ਜੇ।
ਠੀਕ ਹੈ। ਅਜੇ ਤਿਆਰ ਹੋਣਾ ਹੀ ਹੈ ਹਨਾ।
ਹਜੇ ਭਾਈ ਤਿਆਰ ਹੋਣਾ ਇਹਨੇ, ਸਿਰਫ ਲੋਕੀ ਸਾਂਭਦੇ ਨਹੀਂ, ਸੇਵਾ ਨਹੀਂ ਕਰਦੇ।
ਤੇ ਸਾਂਭਦੇ ਨੇ ਆ ਥੋੜਾ।
ਇਹ ਦੇਖੋ ਤੁਸੀਂ ਥਾਣ ਵੇਖੋ ਕੀ ਨਿਕਲੀ ਵੀ ਇੱਥੇ ਲੱਗਾ ਜੀ।
ਥਣ ਵੀ ਚੰਗਾ ਆ ਤੇ ਹਵਾਨਾ ਵੀ ਇਹਨੇ ਭਰਨਾ ਵਾ ਜੀ ਜਿਹੜਾ, ਜੇ ਇਹ ਕਿਤੇ ਸਾਂਭ ਕੀਤੀ ਹੁੰਦੀ ਤੇ।
ਬਹਾਨਾ ਭਰਨਾ ਹੈ ਛੋਟੀ ਭਾਜੀ। ਡੰਗਰ ਸਾਰੇ ਚੰਗੇ ਵੇਲੋ, ਸਾਰੀ ਕਾਲੀ ਮੱਝ ਆ, ਸਿਰਫ ਸਾਂਭੀ ਨਹੀਂ ਸੇਵਾ ਕੋਲ।
ਹਾਂਜੀ ਹਾਂਜੀ, ਚਿਹਰੇ ਤੋਂ ਵੀ ਦੇਖ ਸਕਦੇ ਜੇ।
ਨਵੀਂ ਝੋਟੀ ਵੇਲੋ, ਦੂਜਾ ਸੂਆ ਝੋਟੀ ਆ, ਸਾਹਮਣੇ ਕੋਲੋਂ ਗਈ ਤੇ ਸੇਵਾ ਨਹੀਂ ਕੀਤੀ।
ਠੀਕ ਹੈ ਜੀ,
ਭਾਵੇਂ ਕੱਦ ਛੋਟਾ ਵਾ, ਪਰ ਆਪਣੇ ਵਜੂਦ ਨਾਲੋਂ ਵੱਧ ਬਣੂਗੀ ਇਹ।
ਠੀਕ ਹੈ ਜੀ।
ਹਾਂ, ਇੱਧਰ ਜਗ੍ਹਾ ਵੀ ਥੋੜੀ ਹੈ ਨਾ, ਇੱਥੇ ਤੋਰ ਲਈਏ ਨੇ ਖਾਣੀ। ਬਾਕੀ ਵੇਲੋ ਨਵੀਂ ਝੋਟੀ, ਇਹਦੀ ਕੋਈ ਕਵੇ ਵੀਰ ਪੁਰਾਣੀ ਆ, ਨਵੀਂ ਝੋਟੀ ਜੇ ਵੇਲੋ
ਬਾਕੀ ਇਹ ਕਿ ਜਿਹੜਾ ਕੋਈ ਲੈ ਜੇ ਸਾਂਭ ਵਾਲਾ।
ਭਾਈ। ਸਾਹਮਣਾ ਮੜੀ ਆ ਸਾਹਮਣ ਵਾਲੀ ਬਾ ਝੋਟੀ, ਹਜੇ ਪੰਜ ਸੱਤ ਦਿਨ ਲੈ ਗਈ ਨਾ ਕਿਤੇ ਤੇ ਬਾਕੀ ਇਹ ਸਾਰੀਆਂ ਗਰਮੀਆਂ ਡੱਕੇ ਲਾਈ ਜੂ ਦੁੱਧ ਵਾਲੇ।
ਠੀਕ ਆ।
ਇਹ ਗਾੜੀ ਮਾਰੋ ਮਾੜਾ ਕੈਮਰਾ ਇੱਧਰ ਦੇਖੋ, ਵੇਖੋ ਸਹੀ, ਸਾਰੇ ਬਾਨੀ ਮੈਨੂੰ ਵੇਖੋ, ਕਰੰਟ ਹੈਗਾ ਪੂਰਾ ਇੱਥੇ।
ਤੇ ਰੇਟ ਫਿਰ ਇਹਦਾ ਉਹਨਾਂ ਕੀ ਕਰ ਦੋ ਕਿ? ਅੱਛਾ, ਕਰੰਟ ਮਾਰਦੀ ਪੂਰਾ।
ਹਾਂ ਆਹੋ, ਵੇਖੋ ਸਹੀ।
ਠੀਕ ਆ,
ਆਹੋ, ਆ ਸਾਰੀਆਂ ਢਿੱਲਾਂ ਢੁੱਲਾਂ ਭਰਨੀਆਂ, ਪਰ ਹੈ ਮਹੀਂ ਚੰਗੀ ਸੀ, ਪਰ ਕਿਸੇ ਨੇ ਸਾਂਭੀ ਨਹੀਂ ਮਹੀਂ ਡੰਡ ਲਾਤੀ ਵੀ ਨਹੀਂ।
ਠੀਕ ਆ।
ਕਈ ਇੰਨੇ ਕੁ ਚੱਡੇ ਹੁੰਦੇ ਆ।
ਤੇ ਜੇ
ਚੁੱਪ ਕਰ, ਗਾੜੀ ਸੁੱਟਦੇ ਮਾਥਾ ਚੜੀਆਂ ਤੇ
ਰੇਟ ਇਹੋ ਜਿਹਾ ਕਰ ਦੋ ਕਿ ਸਾਰਾ ਸੂਬਾ ਚੋ ਕੇ ਫਿਰ ਵਿਸਾਖੀ ਤੇ ਵਿਕ ਜੇ ਉਹਨੇ ਦੀ।
ਹੈ।
ਜਾਇਜ਼ ਜਿਹਾ, ਛੋਟਾ ਜਿਹਾ।
ਮੁੱਲ ਦਾ ਛਿਆਲੀ ਹਜ਼ਾਰ ਜੇ, ਛੋਟਾ ਹੀ ਕਰ ਦਈਏ
ਨਹੀਂ, ਫਿਰ ਇਹ ਛੋਟਾ ਮੁੱਲ ਨਹੀਂ ਆਏ।
ਭਾਈ। ਦੱਸਾਂ ਕਿਉਂ? ਇਹ ਵੇਗੀ ਵੇਗੀ ਨਾ ਹੋਵੇਗੀ ਤੇ ਫਿਰ ਖਾਲ ਦੀ ਬੋਰੀ ਲਿਆਉਂਦੇ ਆ
ਛਿਆਲੀ ਹਜ਼ਾਰ ਨਾ ਮੈਚ ਜਿਹਾ ਨਹੀਂ ਹੁੰਦਾ ਮੱਝ ਦੇ ਨਾਲ।
ਤਾਂ ਤੁਸੀਂ ਫਿਰ ਐ। ਪਰ ਮੈਂ ਦੱਸਾਂ ਕਿੱਦਾਂ ਹੋਣਾ ਵਾ, ਸੂਈ ਦੁੱਧ ਨੇ ਅੱਠ ਨੌ ਕਿਲੋ ਭਰੀ ਜਾਣਾ ਆਰਾਮ ਨਾਲ।
ਹਾਂਜੀ।
ਥਾਣ ਥੂਣ ਵੇਖੋ ਨਾ, ਥਾਣ ਚੱਡਾ ਵੇਖੋ ਤੁਸੀਂ, ਇਹ ਨਾ ਵੇਖੋ ਛੋਟੀ ਵੇਖੋ, ਬਾਕੀ ਕੱਦ ਦੇ ਹਿਸਾਬ ਨਾਲ ਵੇਖੋ, ਸਾਰੇ ਭਾਂਡਾ ਭਰਨਾ ਨੇ। ਹਾਏ ਸੂਣ ਦਾ ਵੇਲੋ ਮੱਝ ਨੂੰ ਕੋਈ ਪਤਾ ਨਹੀਂ ਹੈਗਾ।
ਕਿੰਨੇ ਦੀ ਦੇਣੀ ਜੱਸ ਨੂੰ?
ਅੱਜ ਤੁਸੀਂ ਕਰ ਲਓ।
ਜਾਇਜ਼ ਹੀ ਕਰੋ ਫਿਰ,
ਕੋਈ ਥਣ ਭੂਰ ਛੱਟਾ ਕੋਈ ਘਾਟ ਵਾਧ ਹੋਵੇ, ਗਰੰਟੀ ਆਪਣੀ ਫੁੱਲ ਦੀ।
ਕਰ ਦੋ ਆਪ ਹੀ।
ਹਜ਼ਾਰ ਛੱਡ ਦਈਏ, ਪੰਤਾਲੀ ਦੇ ਦਈਏ।
ਪੰਤਾਲੀ ਦੀ ਦੇਣੀ ਆ ਕਿ ਹੈਗੀ?
ਹਾਂ, ਤੁਸੀਂ ਦੱਸ ਦਿਓ ਵਾੜੀ।
ਹਜ਼ਾਰ ਹੋਰ ਢਾ ਦਈਏ ਫਿਰ, ਚੁਤਾਲੀ ਦੀ ਕਰ ਦਈਏ।
ਤਰਤਾਲੀ ਦੀ ਭਾਈ ਦੇ ਦਾਂਗੇ, ਪਰ ਤਰਤਾਲੀ ਹਜ਼ਾਰ ਦੀ ਮੈਂ ਖੜੂ ਨਾ ਕਰੂ, ਸਾਰੀਆਂ ਗਰਮੀਆਂ ਚੌਂ ਦੀ ਯਾਦ ਕਰੂ।
ਅੱਛਾ, ਤਰਤਾਲੀ ਹਜ਼ਾਰ ਦੀ।
ਝੋਟੀ ਚਾਲੂ ਬੜੀ ਆ, ਸਾਹਮਣੇ ਕੋਲੋਂ ਗਈ ਹੈ ਬਸ।
ਠੀਕ ਆ,
ਇਹ ਇਹ ਨਹੀਂ ਕੋਈ ਪੁਰਾਣੀ ਹੈ, ਨਵੀਂ ਝੋਟੀ ਵੇਖੋ, ਸਾਹਮਣੇ ਕੋਲੋਂ ਡੰਡ ਲਾਤੀ ਕਿਸੇ ਨੇ।
ਠੀਕ ਹੈ।
ਆਹ ਵੇਖੋ, ਬਾਕੀ ਇਹ ਨਹੀਂ ਕੋਈ ਉਦਾਂ ਦੀ ਮਾੜੀ ਮੋਟੀ ਵੇਖੋ, ਤੋਰਾ ਤੋਰਾ ਵੇਖੋ ਤੁਸੀਂ ਵੇਖੋ, ਸਿਰਫ ਸਾਹਮਣੇ ਕੋਲੋਂ ਗਈ ਆ। ਹੋਰ
ਤੇ ਹੁਣ ਇੱਕ ਆ ਬੂਰੀ ਤੁਹਾਨੂੰ ਵਿਖਾਉਣੀ ਆ, ਥਣ ਦੇਖ ਸਕਦੇ। ਇਹਦੇ ਮਗਰ ਕੱਟਾ ਜੇ,
ਇਹਦੇ ਮੈਂ ਕੱਟਾ ਜੇ ਇਹ ਲਿਆ ਤਾਂ ਮਰਾ ਦੀ ਮੜੀ ਨਾ ਕੱਟਾ ਛੱਡ।
ਲਿਆ ਕੱਟਾ ਤੇ ਤਾਜ਼ਾ ਹੀ ਜੇ ਬਿਲਕੁਲ ਹੀ।
ਆਹੋ ਜਾ ਇੰਜ ਕਰ।
ਆਹ ਕੱਟਾ ਜੇ, ਉੱਚੇ ਬੱਚੇ ਵਾਲੀ ਆ ਇਹ ਜਿਹੜੀ।
ਹਾਂ ਭਾਜੀ, ਚਲੋ ਕੋਈ ਤਿੰਨਾਂ ਦਾ ਹੋ ਜੇ, ਚੌਂ ਦਾ ਜੇ, ਆਪਾਂ ਹੁਣ ਕਹਿ ਨਹੀਂ ਸਕਦੇ ਇੰਨੇ ਚਿਰ ਦਾ ਵਾ।
ਕਿੰਨੇ ਕੁ ਚਿਰ ਦਾ ਹੋਊਗਾ ਵੀਰ ਜੀ ਕੱਟਾ? ਚਾਰ ਪੰਜ ਮਹੀਨਿਆਂ ਦੇ ਲਾਗੇ ਬੰਨੇ ਜਿਹੜਾ ਕੱਟਾ ਹੈਗਾ ਵਾ।
ਹਾਂ, ਬਾਹਰ ਨਹੀਂ ਲਾ ਮੜੀ। ਹਾਂ, ਦੱਸਾਂ ਮਾੜੀ ਆਪਾਂ ਭਾਜੀ ਕੱਟੇ ਦੇ ਤੁਹਾਡੇ ਸਾਹਮਣੇ ਤਾਂ ਹੀ ਆਪਾਂ ਨਾ ਵੀਡੀਓ ਮਾੜੀ ਧਾਰਾਂ ਮਰਾ ਲੱਗੇ ਆ।
ਤੇ ਮਿਲ ਮਿਲਦੀ ਦੋਵੇਂ ਟਾਈਮ ਕੱਟੇ ਤੇ। ਠੀਕ ਆ।
ਕਿਸੇ ਵੀਰ ਭਰਾ ਨੂੰ ਪਤਾ ਕਿ ਕੱਟੇ ਦੇ ਮਿਲਦੀ, ਮੁੜ ਕੇ ਕਵੇ ਵੀਰ ਮਿਲਦੀ ਨਹੀਂ, ਉਹ ਹੈ ਜੇ ਆ ਗਾਲੀ ਪਈ ਜੇ ਗਾਂ ਇਹਨੂੰ ਡੇਢ ਤੋਂ ਦੋ ਮਹੀਨੇ ਬਣੀ ਨੂੰ ਵੀ ਹੋ ਗਏ, ਡੇਢ ਦੇ ਲੱਗ ਜਾਗੇ।
ਹਾਂਜੀ ਹਾਂਜੀ। ਅੱਛਾ, ਡੇਢ ਦੋ ਮਹੀਨੇ ਬਣੀ ਨੂੰ ਹੋ ਗਏ ਆ।
ਪਰ ਚੈੱਕ ਪਾਸ ਨਹੀਂ ਹੋਈ, ਆਪਾਂ ਉਹਦੀ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ,
ਆਪਾਂ ਨੂੰ ਕਹਿ ਦਈਏ ਚੈੱਕ ਪਾਸ ਹੋਈ, ਉਹ ਨਹੀਂ ਹੋਈ।
ਠੀਕ ਹੈ ਜੀ,
ਉਹ ਕਿਸੇ ਦੇ ਕਰਮਾਂ ਨੂੰ ਨਿਕਲਾ ਵੀ ਨਿਕਲਾ ਵੀ।
ਠੀਕ ਹੈ।
ਠੀਕ ਹੈ ਵੀਰ ਜੀ, ਤੋਰੀਏ ਫਿਰ।
ਹਾਂਜੀ, ਚੋਈ ਦੀ ਆ, ਚੋਣ ਵਾਲੀ ਆ।
ਅੱਛਾ ਜੀ, ਚਵਾਈ ਹੋਣ ਵਾਲੀ ਆ।
ਹਾਂ,
ਚਲੋ ਫਿਰ ਇੱਕ ਵਾਰੀ ਫਿਰ ਚਵਾਈ ਕਰ ਹੀ ਲਓ ਇਹਦੀ।
ਉਹ ਉਹ ਕਹਿੰਦਾ
ਬਾਕੀ ਜਿੱਥੇ ਇੱਕ ਵਾਰੀ ਖਲੋ ਗਈ ਉੱਥੇ ਹੀ ਖਲੋ ਗਈ ਆ। ਉਹ ਦੇਖ ਸਕਦੇ ਜੀ।
ਆ ਜੀ।
ਠੀਕ ਹੈ, ਤੋਰ ਦਈਏ ਇੱਕ ਵਾਰੀ ਇਹਨੂੰ ਆਪਾਂ।
ਹੁਣ ਚੋਈ ਗਈ ਤੁਹਾਡੇ ਸਾਹਮਣੇ।
ਬੜੀ ਸੀਲ ਹੈ ਮੱਝ।
ਹਾਂਜੀ, ਗੜੀ ਜਿਹੜੀ ਜਿੱਥੇ ਖਲੋਣੀ ਹੁੰਦੀ।
ਕਿੰਨਾ ਵੀਰ ਜੀ ਦੁੱਧ ਇਹਦੇ ਕੋਲ ਪੱਕਾ?
ਦੁੱਧ ਵੀ ਜੇ ਆਪਾਂ ਸੱਤ ਕਿਲੋ ਲੱਗ ਕੇ ਲਾਈਏ, ਵੱਧ ਨਾ ਲਾਈਏ, ਸੱਤ ਹੀ ਲਾਈਏ ਆਪਾਂ, ਹੋਊ ਤੋਂ ਵੱਧ ਆਪਾਂ ਸੱਤ ਹੀ ਲਾਈਏ।
ਪੱਕਾ ਦੁੱਧ ਹੈਗਾ ਸੱਤ ਲੀਟਰ। ਤੇ ਤੇ ਮੁੱਲ
ਮੁੱਲ ਦੇ ਦਾਂਗੇ ਪੰਜਾਹ ਹਜ਼ਾਰ ਦੀ ਭਾਜੀ ਇਹ।
ਪੰਜਾਹ ਹਜ਼ਾਰ ਦੀ।
ਹਾਂਜੀ, ਦੱਸ ਦਿਓ ਤੁਸੀਂ ਕਿੰਨਾ ਲਾਉਣਾ ਹੁਣ, ਦੱਸੋ ਤੁਸੀਂ।
ਵਿੱਚੋਂ ਕਿੰਨਾ ਕਰਨਾ ਮਨ? ਕਰ ਦਈਏ ਜਾਇਜ਼ ਜੀ, ਅੜਤਾਲੀ ਦੀ ਦੇ ਦਈਏ।
ਸੰਤਾਲੀ ਦੀ ਭਾਈ ਦੇ ਦਈਏ, ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ। ਠੀਕ ਹੈ ਜੀ।
ਬੂਰੀ ਮੱਝ ਦੁੱਧ ਸੱਤ ਕਿਲੋ ਜੇ, ਗਾਂ ਬਣੀ ਹੈਗੀ ਡੇਢ ਦੋ ਮਹੀਨੇ ਦੀ, ਤੇ ਚੈੱਕ ਪਾਸ ਵੀ ਆਪਾਂ ਗਰੰਟੀ ਨਹੀਂ ਕੋਈ ਉਹਦੀ।
ਅੱਛਾ, ਠੀਕ ਹੈ ਜੀ। ਤੇ ਹੁਣ ਆਹ ਗਾਂ ਕੋ ਕਿੰਨਾ ਹੀ ਦੁੱਧ?
ਇਹ ਕੋਈ ਛਾਂ ਤੋਂ ਬਾਹਰ ਜੀ।
ਛਿਆਂ ਤੋਂ ਬਾਹਰ ਹੀ ਆ।
ਹਾਂ, ਇਹ ਵੀ ਸੀਲ ਜੇ ਤਾਂ ਠੰਡੀ ਇਦਾਂ ਹੀ, ਇਦਾਂ ਬੰਗੇ ਤੋਂ ਬਿਨਾਂ ਬਹਿ ਜਾਓ।
ਠੀਕ ਹੈ।
ਆਹੋ, ਹਾਂਜੀ,
ਬਾਕੀ ਥਾਣੇ ਤੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਲਿਆ ਖੋਲੋ ਵੀਰ ਜੀ, ਤੋਰੀਏ ਫਿਰ ਇਹਨੂੰ।
ਖਾਣ ਥੁਣ ਵੇਖ ਲਓ, ਧੱਕ ਥੋੜੀ ਗਾਂ ਰੱਖ ਚਾਹੀਦੀ।
ਹਾਂ, ਦੇਖ ਸਕਦੇ ਜੀ। ਬਾਕੀ ਸਾਂਭ ਸੂੰਭ ਇਹਦੀ ਵੀ ਥੋੜੀ ਹਿਸਾਬ ਦੀ ਹੋਈ ਹੈ। ਇਹ ਕਿੰਨੇ ਦੀ ਦੇਣੀ ਵੀਰ ਜੀ ਫਿਰ?
ਇਹ ਵਿੱਚ ਸਾਢੇ ਤੇਰਾਂ ਹਜ਼ਾਰ ਜਣੀ ਜੀ।
ਸਾਢੇ ਤੇਰਾਂ ਹਜ਼ਾਰ ਦੀ। ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂ, ਇਹ ਚੋਂ ਭਾਈ ਸੌ ਦੋ ਸੌ ਦਾ ਕੰਮ ਹੋਣਾ, ਜ਼ਿਆਦਾ ਨਹੀਂ ਹੈਗਾ ਇਹਨਾਂ ਜੋ। ਤੁਹਾਨੂੰ ਪਤਾ ਡੰਗਰੇ ਦੀ ਧੁੱਕ ਗਾਈਆਂ ਕਿਥੇ ਲੱਭਦੀਆਂ, ਘੱਟ ਹੀ ਬੜੀਆਂ ਜੀ।
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋਲ ਦੁੱਧ ਵੀ ਸੱਤ ਕਿਲੋ, ਇਹਦੀ ਸਾਢੇ ਛੇ ਕਿਲੋ ਦਵਾਂਗੇ ਆਪਾਂ ਇਹਦਾ ਵੀ।
ਠੀਕ ਹੈ।
ਹਾਂ,
ਤੇ ਆਹ ਥਾਣੇ ਦੇ ਵੀ ਲਾਗੇ ਤਾਂ ਦੇਖ ਸਕਦੇ ਜੀ। ਲਿਆ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇਹਨੂੰ ਵੰਗਾ ਵਾਲੇ ਪਾ ਲਓ ਤੇ ਬਹਿ ਜਾਓ ਥੱਲੇ ਤਾਂ ਸ਼ਾਹੀ ਆ ਜਾਂਦੀ ਜੇ।
ਅੱਛਾ, ਇਹਨੂੰ ਇਹਨੂੰ ਰੱਸੀ ਪਾ ਕੇ ਕਹਿੰਦੇ ਕਿ ਚਵਾਈ ਕਰੀਦੀ ਹੈ।
ਹਾਂ
ਇਹਦੇ ਕੋਲ ਛੇ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ।
ਹਾਂ, ਆਪਾਂ ਇਹਨਾਂ ਲਾਈਏ, ਛੇ ਹੀ ਲਾਈਏ, ਆਪਾਂ ਵੱਧ ਨਹੀਂ ਆਂਦੇ।
ਤੇ ਬਾਕੀ ਜਿਹੜੀ ਆਹ ਦੇਖ ਸਕਦੇ ਜੀ, ਚਿਹਰੇ ਤੇ ਇਹ ਵੀ ਸੋਹਣੀ ਵਹਿੜ ਆ ਜਿਹੜੀ ਹਜੇ, ਤੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਲੈ ਜਾਓ ਵੀਰ ਜੀ, ਬੰਦ ਹੋ ਜੀ।
ਧੱਕ ਗਾਂ ਮੜੀ ਫਿਰ ਵੀ ਅਗਲੇ ਬੰਨੇ ਮੁਕਾਬਲਾ ਮੁੜ ਗਿਆ ਪਿੱਛੋਂ ਕੀ ਆ ਬਹਾਨਾ ਦੀਦਾ ਨਹੀਂ ਉਹ।
ਠੀਕ ਹੈ, ਹਵਾਨਾ ਗਾਂ ਨੂੰ ਜ਼ਿਆਦਾ ਰੱਖਦੀ ਹੈ।
ਹੂੰ,
ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ?
ਇਹਦਾ ਭਾਈ ਸਾਢੇ ਸਤਾਰਾਂ ਹਜ਼ਾਰ ਰੁਪਈਆ ਜੀ, ਤੇ ਸਾਢੇ ਸੋਲਾਂ ਹੀ ਦੇਵਾਂਗੇ।
ਅੱਛਾ, ਸਾਢੇ ਸੋਲਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇਹ ਚੋਂ ਸੌ ਇਹ ਚੋਂ ਛੋੜ ਹੀ ਹੋਣੀ ਜੀ ਬਸ।
ਠੀਕ ਹੈ ਜੀ।
ਹਾਂ, ਇਹਦੇ ਕੋਲ ਵੀ ਜੀ ਦੁੱਧ ਸੱਤ ਹੀ ਲਾਈਏ, ਇਹਦੇ ਕੋਲ ਲੀਟਰ ਦਾ ਸੱਤ ਕਿਲੋ ਹੈਗਾ ਵਾ, ਪੱਕਾ ਲੀਟਰ ਦਾ ਕੰਡੇ ਵਾਲਾ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ? ਅੱਛਾ, ਲਿਆ ਖੋਲੋ ਫਿਰ ਤੋਰ ਦਈਏ।
ਹਾਂ, ਇਹਦੇ ਅਗਲੇ ਥਾਂ 'ਚ ਧਾਰਾਂ ਘੱਟ ਜੀ ਪਰ।
ਅਗਲੇ ਥਾਂ 'ਚ ਧਾਰਾਂ ਜਿਹੜੀਆਂ ਕਹਿੰਦੇ ਘੱਟ ਆ।
ਹਾਂ ਹਾਂਜੀ,
ਬਾਕੀ ਗਾਵਾਂ ਤਿੰਨੇ ਜਿਹੜੀਆਂ ਬੱਚੇ ਤੋਂ ਬਿਨਾਂ ਹੀ ਆ,
ਹਾਂ,
ਬੱਚਾ ਕਿਸੇ ਦਾ ਨਹੀਂ ਹੈਗਾ ਤਿੰਨਾਂ ਗਾਵਾਂ 'ਚ। ਲੈ ਜਾਓ ਵੀਰ ਜੀ। ਬਾਕੀ ਗਾਵਾਂ ਜਿਹੜੀਆਂ ਸਾਰੀਆਂ ਸਾਂਭਣ ਵਾਲੀਆਂ ਵਾ।
ਇਹ ਹੁਣੇ ਆਈ ਜੇ, ਇਹ ਸਾਰੇ ਹੁਣੇ ਆਏ ਗੱਲ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਚੋਂ ਵੀ ਜੀ ਪੰਦਰਾਂ ਚੋਂ ਛੋੜ ਹੀ ਹੋਣੀ ਹੈ ਸੌ ਰੁਪਈਆ ਇੱਥੇ ਬਸ।
ਅੱਛਾ, ਠੀਕ ਆ, ਪੰਦਰਾਂ ਹਜ਼ਾਰ ਚ ਛੋਟ ਕਰ ਦੇ।
ਹਾਂ ਹਾਂਜੀ, ਇਹ ਛੋੜ ਹੀ ਹੋਣੀ ਹੈ ਬਸ। ਇਹਨੂੰ ਵੰਗਾ ਪਾਓ ਤੇ ਭਾਵੇਂ ਨਾ ਪਾਓ, ਜਾਂ ਬੈਠ ਥੱਲੇ ਭਾਵੇਂ।
ਸੱਤ ਕਿਲੋ ਹੈਗਾ ਪੱਕਾ ਦੁੱਧ।
ਸੱਤਾਂ ਤੋਂ ਬਾਈ ਬਾਹਰ ਹੀ ਹੋਊਗਾ, ਸੱਤਾਂ ਤੋਂ ਬਾਹਰ ਹੀ ਬਰਸਾਤੀ ਕੀ ਨਹੀਂ ਬਸ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂ, ਅਗਲੇ ਸਾਲ ਧਾਰਾਂ ਪਾਈ ਦੀ ਘੱਟ ਦੱਸਣੇ ਬਹਿਣੀ ਵਾਲੇ ਬੰਨੇ ਦੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਠੀਕ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਆਪਣੀ ਚੋਗੇ ਚੋਂ ਆ ਕੇ ਜਿੱਦਾਂ ਮਰਜ਼ੀ ਬਹਿ ਆਪਣੀ ਤਸੱਲੀ ਕਰਕੇ। ਹਾਂ, ਮੇਰਾ ਵੀ ਜਿਹਨੇ ਵੀ ਲੈਣਾ ਡੰਗਰ ਸੋਚ ਸਲਾਹ ਕਰਕੇ ਘਰੇ ਸਾਈ ਫਿਰ ਦੋ ਚੌ ਮਿੰਟਾਂ ਚ ਪਾਇਆ ਕਰ, ਕਈ ਅੱਧਾ ਅੱਧਾ ਘੰਟਾ ਪਾਈ ਲਾ ਦਿੰਦੇ ਆ।
ਅੱਛਾ ਅੱਛਾ,
ਠੀਕ ਹੈ, ਤੁਹਾਨੂੰ ਪਤਾ ਡੰਗਰ ਤੇ ਵਿਕੇ ਹੁੰਦੇ ਮੁੱਲ ਦੇ ਹਿਸਾਬ ਨਾਲ।
ਠੀਕ ਆ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।